ਜਦੋਂ ਮਾਪਿਆਂ ਨੂੰ ਇੱਕ ਕਾਲ ਆਈ ਜਾਂ ਮੈਸੇਜ ਆਉਂਦਾ ਜਾਂ ਜਦੋਂ ਪੀਟੀਐਮ ਜਾਂ ਸਕੂਲ ਜਾਂਦੇ ਨੇ ਉਹ, ਤੇ ਉਹਨਾਂ ਨੂੰ ਕਿਹਾ ਜਾਂਦਾ ਇੱਕ ਫਾਰਮ ਜਿਹਾ ਦੇ ਕੇ ਕਿ ਜੀ ਇਹ ਕੰਸੈਂਟ ਫਾਰਮ ਹੈ, ਇਹ ਤੁਸੀਂ ਸਾਈਨ ਕਰਨੇ ਨੇ ਆਪਣੇ ਆਧਾਰ ਕਾਰਡ ਦੇ ਨਾਲ ਆਪਣੇ ਬੱਚੇ ਦਾ ਨਾਂ ਦੱਸ ਕੇ। ਉਹ ਹੈਗਾ APAAR I D ਬਣਾਉਣ ਵਾਸਤੇ।
ਦੇ ਵਿੱਚ ਇੰਨਾ ਇਤਰਾਜ਼ ਕਿਉਂ ਕੀਤਾ ਜਾ ਰਿਹਾ? ਜੇ ਕਹੀਏ ਤਾਂ ਜਿਹੜੇ ਪੰਜਾਬ ਨਾਲ ਚਿੰਤਿਤ ਰੱਖਦੇ ਆ ਜਾਂ ਸਮਾਜ ਸੇਵੀ ਨੇ।
ਦੇਖੋ, ਹਰ ਇੱਕ ਚੀਜ਼ ਦੇ ਫਾਇਦੇ ਵੀ ਹੁੰਦੇ ਨੇ ਤੇ ਜਿਹਦੇ ਫਾਇਦੇ ਹੁੰਦੇ ਨੇ ਇੱਕ ਅੱਧਾ ਪਰਸੈਂਟ ਨੁਕਸਾਨ ਵੀ ਹੁੰਦਾ।
ਹਾਂਜੀ, APAAR I D. APAAR I D ਮਤਲਬ automated permanent academic account registry, ਮਤਲਬ ਅਕੈਡਮਿਕ I D ਹੈ। ਹੁਣ ਸਕੂਲ ਦੇ ਵਿੱਚ ਮਾਪਿਆਂ ਨੂੰ ਦੱਸਿਆ ਜਾਂਦਾ ਕਿ ਤੁਹਾਡੇ ਬੱਚੇ ਦੀ ਜਿਹੜੀ ਜਰਨੀ ਹੈ ਉਹ ਸਮੂਥ ਹੋ ਜਾਣੀ ਹੈ। ਜਿਵੇਂ ਡਿਜੀ ਲੋਕਰ ਹੁੰਦਾ, ਜਿਹਦੇ ਵਿੱਚ ਆਪਾਂ ਆਪਣੇ ਜ਼ਰੂਰੀ ਕਾਗਜ਼ ਰੱਖਦੇ ਹਾਂ, ਡਾਕੂਮੈਂਟ ਰੱਖਦੇ ਹਾਂ ਕੋਈ ਵੀ, ਜਾਂ ਲਾਇਸੈਂਸ ਵਗੈਰਾ ਰੱਖਦੇ ਹਾਂ, ਉਹ ਮੰਨਿਆ ਹੁੰਦਾ। ਇਸੇ ਤਰ੍ਹਾਂ ਹੀ ਇਹ APAAR I D ਹੈ, ਐਜੂਅਲ ਲੋਕਰ ਹੈ। ਇਹਦੇ ਵਿੱਚ ਤੁਹਾਡੇ ਬੱਚੇ ਦੇ ਸਰਟੀਫਿਕੇਟ, ਮਾਰਕ ਸ਼ੀਟ ਅਤੇ ਹੋਰ ਵੀ ਜਿੰਨੇ ਵੀ ਅਕੈਡਮਿਕ ਨਾਲ ਜੁੜੇ ਹੋਏ ਕਾਗਜ਼ ਨੇ ਉਹ ਜਮ੍ਹਾਂ ਕਰਕੇ ਰੱਖ ਸਕਦੇ ਹੋ। ਅਤੇ ਕਿਤੇ ਹੋਰ ਸਕੂਲ ਦੇ ਵਿੱਚ ਐਡਮਿਸ਼ਨ ਲੈਣੀ ਹੈ ਜਾਂ ਮੂਵ ਕਰਨਾ ਜਾਂ ਸਵਿਚ ਕਰਨਾ ਤਾਂ ਤੁਸੀਂ ਆਰਾਮ ਨਾਲ ਡਾਕੂਮੈਂਟ ਹੈ ਜਿਹੜੇ ਉਹ ਐਕਸੈਸ ਕਰ ਸਕਦੇ ਹੋ। ਇਹਦੇ ਤੁਹਾਨੂੰ ਫਾਇਦੇ ਹੀ ਫਾਇਦੇ ਦੱਸੇ ਜਾ ਰਹੇ ਨੇ ਅਤੇ ਕੁਝ ਕੁ ਪੋਡਕਾਸਟ ਨੇ ਜਿਹੜੇ ਅਟੈਚ ਕਰਕੇ ਨਾਲ ਲਾਇਆ, ਉਹ ਪੋਡਕਾਸਟਾਂ 'ਤੇ ਇਹਦੇ ਫਾਇਦੇ ਦੱਸੇ ਜਾ ਰਹੇ ਨੇ। ਨਾਲ ਇਹ ਆਖਿਆ ਜਾ ਰਿਹਾ ਵੀ ਹਰ ਇੱਕ ਚੀਜ਼ ਦਾ ਇੱਕ ਪਰਸੈਂਟ ਨੁਕਸਾਨ ਹੁੰਦਾ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਸੋਚੋ ਵੀ ਜੇ ਇਹ ਇੱਕ ਪਰਸੈਂਟ ਨੁਕਸਾਨ ਜੋ ਵੀ APAAR I D ਬਣਾਉਂਦਾ ਜਾਂ ਸਾਈਨ ਕਰਕੇ ਦਿੰਦਾ, ਜੋ ਇਹ ਸੋਚ ਕੇ ਸਾਈਨ ਕਰੇ ਵੀ ਜੇ ਇੱਕ ਪਰਸੈਂਟ ਨੁਕਸਾਨ ਸਾਡਾ ਹੀ ਹੋ ਗਿਆ ਤਾਂ ਸਾਡਾ ਤਾਂ ਨਾਸ ਹੋ ਜਾਊਗਾ ਨਾ, ਅਤੇ ਜਿਹੜਾ ਉਹ ਨੁਕਸਾਨ ਹੋਊਗਾ ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਕੀ ਸਕੂਲ ਦਾ ਮਾਸਟਰ ਹੋਊਗਾ, ਸਕੂਲ ਦਾ ਪ੍ਰਿੰਸੀਪਲ ਹੋਊਗਾ, ਗੌਰਮੈਂਟ ਹੋਊਗੀ ਜਾਂ ਪੋਲਿਸੀ ਮੇਕਰ ਹੋਊਗਾ ਜਿਹਨੇ ਇਹ ਪੋਲਿਸੀ ਬਣਾਈ ਹੈ, ਜੋ ਵੀ ਇਹ I D ਬਣਵਾਉਣ ਲਈ ਕਹਿ ਰਹੇ ਨੇ, ਕੌਣ ਹੋਊਗਾ? ਇਹ ਸਾਨੂੰ ਲਿਖ ਕੇ ਦੇ ਦਿਓ ਐਫੀਡੇਵਿਟ 'ਤੇ, ਅਸੀਂ ਬਣਵਾ ਲੈਂਦੇ ਹਾਂ। ਤੁਹਾਨੂੰ ਸਕੂਲ ਵਾਲੇ ਕਦੇ ਵੀ ਇਹ ਲਿਖ ਕੇ ਨਹੀਂ ਦਿੰਦੇ, ਉਹ ਸਗੋਂ ਤੁਹਾਨੂੰ ਆਖਣਗੇ ਵੀ ਤੁਸੀਂ ਲਿਖ ਕੇ ਦੇ ਦਿਓ ਵੀ ਅਸੀਂ ਆਪਣੇ ਬੱਚੇ ਦੀ I D ਬਣਵਾਉਣਾ ਨਹੀਂ ਚਾਹੁੰਦੇ। ਤੁਸੀਂ ਇੱਥੋਂ ਹੀ ਹਿਸਾਬ ਲਾਓ ਵੀ ਉਹ ਇੰਨੇ ਫਾਇਦੇ ਦੱਸ ਕੇ ਵੀ ਜਦੋਂ ਉਹ ਜ਼ਿੰਮੇਵਾਰੀ ਲੈਣ ਲਈ ਤਿਆਰ ਨਹੀਂ ਤਾਂ ਇਹਦੇ ਵਿੱਚ ਕੁਛ ਤਾਂ ਗੜਬੜ ਹੈ, ਕਿਉਂਕਿ ਇਹਦਾ ਅਸਲ ਇਸਤੇਮਾਲ ਜਿਵੇਂ ਮੰਨ ਕੇ ਚੱਲੋ ਤੁਸੀਂ ਇਹ APAAR I D ਬਣਾ ਲਈ, ਉਹਦਾ ਮਤਲਬ ਇਹ ਆ ਵੀ ਤੁਸੀਂ ਆਪਣੇ ਬੱਚੇ ਦਾ ਕੋਈ ਵੀ ਨਿਰਣੇ ਨਹੀਂ ਲੈ ਸਕਦੇ। ਉਹਦੇ ਵਿੱਚ ਉਹ ਜਿਹੜੇ ਸਕੂਲ 'ਚ ਪੜ੍ਹਦਾ ਉਹ ਸਕੂਲ ਦਾ ਸੰਸਥਾ, ਉੱਥੋਂ ਦਾ ਮਾਲਕ, ਉਹਦਾ ਪ੍ਰਿੰਸੀਪਲ ਤੁਹਾਡੇ ਬੱਚੇ ਦਾ ਕੋਈ ਵੀ ਨਿਰਣੇ ਲੈ ਸਕਦਾ। ਉਹਦਾ ਕੋਈ ਵੀ ਇਲਾਜ, ਟੈਸਟ ਜਾਂ ਕੋਈ ਵੀ ਡੀ ਐਨ ਏ ਸੈਂਪਲ ਉਹ ਥੋਥੋਂ ਤੁਹਾਡੀ ਮਨਜ਼ੂਰੀ ਤੋਂ ਬਿਨਾਂ ਲੈ ਸਕਦਾ, ਕਿਉਂਕਿ ਤੁਸੀਂ APAAR I D ਬਣਾ ਕੇ ਇਹ ਸਹਿਮਤੀ ਦੇ ਚੁੱਕੇ ਹੋ। ਜਿਵੇਂ ਮੰਨ ਕੇ ਚੱਲੋ ਹੁਣ H M P V virus ਜੋ ਆ ਰਿਹਾ, ਜੋ ਕਹਿ ਰਹੇ ਨੇ ਵੀ ਉਹ APAAR I D ਦੇ ਨਾਲ ਹੀ ਆ ਰਿਹਾ, ਇਸੇ ਕਰਕੇ ਹੀ ਇਹ APAAR I D ਬਣੀ ਹੈ। ਜੇ ਕੋਈ ਵੀ ਮੰਨ ਕੇ ਚੱਲੋ ਕੋਈ ਵੈਕਸੀਨ ਵਗੈਰਾ ਆਉਂਦੀ ਹੈ, ਵੈਕਸੀਨ ਵਗੈਰਾ ਨਹੀਂ ਲਵਾਉਂਦਾ, ਵਿਰੋਧ ਕਰਦਾ, ਤਾਂ ਉਹਦੀ APAAR I D ban ਕਰ ਦਿੱਤੀ ਜਾਊਗੀ। ਅਤੇ ਜਦੋਂ APAAR I D ban ਕਰਤੀ, ਫਿਰ ਨਾ ਤਾਂ ਉਹ ਆਪਣੇ ਸਰਟੀਫਿਕੇਟ ਲੈ ਸਕਦਾ ਅਤੇ ਜੇ ਸਰਟੀਫਿਕੇਟ ਨਹੀਂ ਲੈ ਸਕਦਾ ਤਾਂ ਨੌਕਰੀ ਨਹੀਂ ਲੈ ਸਕਦਾ। ਵੀ ਤੁਹਾਨੂੰ ਮਜਬੂਰ ਕਰ ਦਿੱਤਾ ਜਾਊਗਾ ਵੈਕਸੀਨ ਲੈਣ 'ਤੇ। ਇਸੇ ਪਰਪਜ਼ 'ਤੇ ਇਹ ਬਣੀ ਹੈ। ਜਿਵੇਂ ਤੁਸੀਂ ਪਿਛਲੀ ਵਾਰ ਮਜਬੂਰ ਕਰਤਾ ਸੀ ਵੀ ਤੁਸੀਂ ਰਾਸ਼ਨ ਨਹੀਂ ਲੈ ਸਕਦੇ, ਅਤੇ ਕੋਈ ਪਾਸਪੋਰਟ ਦੇ ਚੱਕਰ 'ਚ ਵੈਕਸੀਨ ਲਵਾ ਲਈ ਸੀ ਕਿਸੇ ਨੇ, ਕਿਸੇ ਚੱਕਰ ਦੇ ਵਿੱਚ ਕਿਸੇ ਨੇ ਟਰੈਵਲ ਦੇ ਚੱਕਰ 'ਚ ਲਗਵਾ ਲਈ ਸੀ। ਉਹਦੇ ਵਿੱਚ ਪਤਾ ਕੀ ਹੋਇਆ, ਉਹਦੇ ਵਿੱਚ ਕੁਝ ਲੋਕਾਂ ਨੇ ਨਾ ਇਕੱਲਾ ਸਰਟੀਫਿਕੇਟ ਬਣਾ ਲਿਆ ਸੀ, ਵੈਕਸੀਨ ਨਹੀਂ ਲਈ ਸੀ, ਜਾਅਲੀ ਸਰਟੀਫਿਕੇਟ ਬਣਵਾ ਲਈ ਸੀ ਟਰੈਵਲ ਟਰੂਵਲ ਕਰਨ ਵਾਸਤੇ। ਅਤੇ ਇਸ ਵਾਰ ਇਹਨਾਂ ਨੇ ਵੀ ਇਹ ਪੱਕਾ ਹੱਲ ਕਰਨ ਵਾਸਤੇ ਇਹ ਇਸ ਪਰਪਜ਼ 'ਤੇ ਇਹ I D ਬਣਾ ਰਹੇ ਨੇ। ਉਹਦੇ ਵਿੱਚ ਵੀ ਪੂਰਾ ਰਿਕਾਰਡ APAAR I D ਦੇ ਵਿੱਚ ਆ ਜਾਇਆ ਕਰੂਗਾ ਵੀ ਇਹਦੇ ਵੈਕਸੀਨ ਲੱਗੀ ਹੋਈ ਹੈ ਜਾਂ ਨਹੀਂ ਲੱਗੀ ਹੋਈ। ਜੇ ਨਹੀਂ ਲੱਗੀ ਤਾਂ ਉਹ ਬੈਨ ਕਰਤੀ ਜਾਊਗੀ। ਤੁਸੀਂ ਹੁਣ ਇਹ ਗੱਲ ਨੂੰ ਸਮਝੋ ਵੀ ਮੰਨ ਜੋ ਵੀ ਟੀਚਰ ਇਹ ਇਹ ਨਾ ਇੱਕ ਰਿਪੋਰਟ ਆਈ ਹੈ ਵੀ ਤੇਤੀ ਪਰਸੈਂਟ ਲੋਕਾਂ ਦੀ ਤਾਂ ਇਹ ਬਣ ਚੁੱਕੀ ਹੈ, ਸਤੱਤਰ ਪਰਸੈਂਟ ਲੋਕਾਂ ਦੀ ਹਾਲੇ ਨਹੀਂ ਬਣੀ। ਜਿਹੜੇ ਉਹ ਸਤੱਤਰ ਪਰਸੈਂਟ ਲੋਕਾਂ ਦੀ ਨਹੀਂ ਬਣੀ, ਉਹਨਾਂ ਦੇ ਉੱਪਰੋਂ ਪ੍ਰੈਸ਼ਰ ਪਾ ਰਹੇ ਨੇ ਸਕੂਲਾਂ 'ਤੇ ਵੀ ਇਹ ਤੁਸੀਂ I D ਬਣਵਾ ਵੀ ਬਣਾਉਣੀ ਬਣਾਉਣੀ ਹੈ ਤੁਹਾਡੀ, ਵੀ ਉਹਨਾਂ ਦੀ ਨੌਕਰੀ 'ਤੇ ਆ ਰਹੀ ਹੈ ਇਹ ਗੱਲ। ਹੁਣ ਉਹ ਆਪਣੇ ਪ੍ਰੈਸ਼ਰ ਲਈ ਤੁਹਾਨੂੰ ਪ੍ਰੈਸ਼ਰ ਕਰਨਾ ਸ਼ੁਰੂ ਕਰਨਗੇ ਅਤੇ ਵੀ ਆਪਣੇ ਬੱਚੇ ਦੀ APAAR I D ਬਣਾਓ, ਵੀ ਇਹ ਕੰਪਲਸਰੀ ਹੈ, ਵੀ ਇਹ ਬਣਾਉਣੀ ਪਊਗੀ, ਇਹਦੇ ਬਿਨਾਂ ਐਡਮਿਸ਼ਨ ਨਹੀਂ ਹੋਣੀ। ਤੁਹਾਨੂੰ ਇਹ ਕਿਸੇ ਵੀ ਤਰ੍ਹਾਂ ਇਹ ਐਵੇਂ ਮਾਸਟਰ ਕੋਈ ਤੁਹਾਨੂੰ ਪਰੇਸ਼ਾਨ ਕਰਦਾ ਹੈ ਜਾਂ ਤੁਹਾਡੇ 'ਤੇ ਪ੍ਰੈਸ਼ਰ ਪਾ ਰਿਹਾ ਤਾਂ ਕੰਟੈਕਟ ਕਰ ਸਕਦੇ ਹੋ, ਫਿਰ ਅਸੀਂ ਉਹਦੇ ਨਾਲ ਆਪ ਹੀ ਸਮਝਾਂਗੇ। ਅਤੇ ਬਾਕੀ ਜੇ ਤੁਸੀਂ ਇਹ ਬਣਾਉਣਾ ਚਾਹੁੰਦੇ ਹੋ, ਆਪਣੇ ਬੱਚੇ ਦੀ ਗਰਦਨ ਉਹਨਾਂ ਦੇ ਹੱਥ 'ਚ ਫੜਾਉਣਾ ਚਾਹੁੰਦੇ ਹੋ, ਤਾਂ ਉਹ ਤੁਸੀਂ ਫੜਾ ਸਕਦੇ ਹੋ। ਜਿਵੇਂ ਤੁਹਾਨੂੰ ਪਹਿਲਾਂ ਵੈਕਸੀਨ ਲਾ ਕੇ ਇਹਨਾਂ ਨੇ ਖੋਖਲੇ ਕਰਤਾ, ਜੇ ਆਪਦੇ ਬੱਚਿਆਂ ਨੂੰ ਵੀ ਉਵੇਂ ਖੋਖਲੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ I D ਬਣਾ ਸਕਦੇ ਹੋ। ਨਹੀਂ ਤਾਂ ਫਿਰ ਜਿਹੜਾ ਮਾਸਟਰ ਤੁਹਾਡੇ 'ਤੇ ਪ੍ਰੈਸ਼ਰ ਪਾਉਂਦਾ ਅਤੇ ਉਹਦੀ ਗਰਦਨ ਫੜਨੀ ਸ਼ੁਰੂ ਕਰ ਦਿਓ, ਕਿਉਂਕਿ ਕੋਈ ਵੀ ਟੀਚਰ ਤੁਹਾਡੇ 'ਤੇ ਪ੍ਰੈਸ਼ਰ ਬਣਾ ਕੇ ਇਹ I D ਨਹੀਂ ਬਣਾ ਸਕਦਾ। ਅਤੇ ਦੂਸਰਾ ਤੁਸੀਂ ਦੇਖੋ ਵੀ ਜਿਹੜੇ APAAR I D ਦੇ ਕਾਗਜ਼ ਨੇ, ਜਿਹੜਾ ਉਹ 'ਤੇ ਪ੍ਰਿੰਟ ਕੀਤਾ ਹੋਇਆ, ਉਹ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਮਾਪੇ ਖੁਦ ਆਖ ਰਹੇ ਹੋਣ ਵੀ ਸਾਡੇ ਬੱਚੇ ਦੀ APAAR I D ਬਣਾ ਦਿਓ, ਅਸੀਂ ਸਹਿਮਤੀ ਦਿੰਦੇ ਹਾਂ ਜੀ। ਹੁਣ ਤੁਸੀਂ ਆਪ ਹੀ ਦੇਖੋ ਵੀ ਜਿਨ੍ਹਾਂ ਨੇ ਪਹਿਲਾਂ ਵੈਕਸੀਨ ਲਗਵਾਈ ਸੀ, ਇੰਜੈਕਸ਼ਨ ਲਵਾਏ ਸੀ, ਉਹਨਾਂ ਨੂੰ ਕਿੱਦਾਂ ਸਾਇਲੈਂਟ ਅਟੈਕ ਆ ਰਹੇ ਨੇ, ਉਹਨਾਂ ਦੇ ਕੀ ਕੀ ਸਾਈਡ ਇਫੈਕਟ ਹੋ ਰਹੇ ਨੇ। ਅਤੇ ਹੁਣ ਤਾਂ ਸਤਿਕਾਰਯੋਗ ਪੀ ਐਮ ਮੋਦੀ ਜੀ ਨੇ ਵੀ ਆਪਣੀ ਤਸਵੀਰ ਉਹ ਵੈਕਸੀਨ ਵਾਲੇ ਪੋਸਟਰ ਤੋਂ ਹਟਾ ਹਟਾ ਲਈ ਹੈ।
ਇਸੇ ਕਰਕੇ ਆਪਣਾ ਮਕਸਦ ਇਹ ਸਿਰਫ ਇਕੱਲਾ ਵੀਡੀਓ ਬਣਾਉਣ ਦਾ ਨਹੀਂ, ਤਾਂ ਆਪਣਾ ਮਕਸਦ ਹੈ ਵੀ ਪਿੰਡਾਂ ਦੇ ਵਿੱਚ ਜਿੰਨੇ ਵੀ ਨੌਜਵਾਨ ਮੁੰਡਿਆਂ ਦੇ ਕਲੱਬ ਬਣੇ ਹੁੰਦੇ ਨੇ, ਉਹਨਾਂ ਨੂੰ ਆਪਣੇ ਨਾਲ ਜੋੜ ਕੇ ਪਿੰਡਾਂ ਦੇ ਲੋਕਾਂ ਨੂੰ ਅਵੇਅਰ ਕੀਤਾ ਜਾਵੇ। ਅਤੇ ਕਿਉਂਕਿ ਪਿੰਡਾਂ ਤੋਂ ਹੀ ਜਿਹੜੀ ਆ ਗੌਰਮੈਂਟ ਹੋ ਗਈ, ਕੋਈ ਵੀ D C, M L A ਅਤੇ ਐਮ ਪੀ, ਕੋਈ ਵੀ ਮੰਤਰੀ ਹੋ ਗਏ, ਇਹ ਉਹ ਪਿੰਡਾਂ ਤੋਂ ਹੀ ਡਰਦੇ ਨੇ। ਇਸੇ ਕਰਕੇ ਪਿੰਡਾਂ ਨੂੰ ਤੋੜਨ 'ਤੇ ਲੱਗੇ ਹੋਏ ਨੇ। ਅਤੇ ਜੇ ਪਿੰਡ ਜਾਗਰੂਕ ਹੋ ਗਿਆ ਤਾਂ ਸ਼ਹਿਰ ਵਾਲਿਆਂ ਕੋਲ ਹੋਰ ਕੋਈ ਆਪਸ਼ਨ ਹੀ ਨਹੀਂ ਰਹੂਗੀ, ਉਹਨਾਂ ਨੂੰ ਜਾਗਰੂਕ ਹੋਣਾ ਹੀ ਪਊਗਾ, ਕਿਉਂਕਿ ਪਿੰਡਾਂ ਦੇ ਨਾਲ ਹੀ ਸ਼ਹਿਰ ਜੁੜੇ ਹੋਏ ਨੇ। ਇਸੇ ਕਰਕੇ ਸਾਨੂੰ ਚੰਗੇ ਬੰਦਿਆਂ ਦੀ ਲੋੜ ਹੈ, ਚੰਗੇ ਬੰਦੇ ਜੋ ਪੰਜਾਬ ਨੂੰ ਪਿਆਰ ਕਰਦੇ ਨੇ, ਪੰਜਾਬ ਲਈ ਦਰਦ ਰੱਖਦੇ ਨੇ, ਪੰਜਾਬ ਲਈ ਚਿੰਤਕ ਨੇ, ਉਹ ਸਾਡੇ ਨਾਲ ਜੁੜਨ। ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਉਹ ਸਾਡਾ ਸਾਥ ਦੇਣ। ਜਦੋਂ ਵੀ ਸਾਡਾ ਕੋਈ ਤਿੰਨ ਚਾਰ ਬੰਦੇ ਚੰਗੇ ਜੁੜ ਗਏ, ਸੰਗਠਨ ਬਣ ਗਿਆ, ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਜਾ ਜਾ ਕੇ, ਉਹਨਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਉਹਨਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਇਸ ਨਾਲ ਰੀਚ ਵੱਧ ਜਾਂਦੀ ਹੈ ਤਾਂ ਕਿ ਆਪਣੀ ਵੀਡੀਓ ਹੋਰ ਲੋਕਾਂ ਤੱਕ ਪਹੁੰਚ ਸਕੇ। ਧੰਨਵਾਦ ਜੀ।